ਸਤਿ ਸ੍ਰੀ ਅਕਾਲ ਦੋਸਤੋ, ਅੱਜ ਆਪਾਂ ਪਹੁੰਚੇ ਸੀਗੇ ਬਾਬਾ ਮੁਕੰਦ ਦਾਸ ਦੀ ਸਮਾਧ ਉੱਪਰ, ਜਿੱਥੇ ਤੁਹਾਨੂੰ ਆਪਾਂ ਕਰਾਵਾਂਗੇ ਦਰਸ਼ਨ ਅਤੇ ਦੱਸਾਂਗੇ ਸਾਰਾ ਇਤਿਹਾਸ ਬਾਰੇ ਜੀ। ਹਾਂਜੀ
ਹਾਂਜੀ ਦੋਸਤੋ, ਆਪਾਂ ਤੁਹਾਨੂੰ ਬਾਬਾ ਮੁਕੰਦ ਦਾਸ ਜੀ ਜੋ ਕਿ ਉਹ ਉੱਥੇ ਸੁੱਖਾਂ ਵੀ ਬਾਰਾਂ ਆਉਂਦੀਆਂ ਨੇ ਜੀ, ਤੁਹਾਨੂੰ ਦਰਸ਼ਨ ਕਰਵਾਉਂਦੇ ਆ ਅੱਗੇ ਤੇ ਚੱਲਦੇ ਹਾਂ ਜੀ ਆਪਾਂ।
ਦੇਖੋ ਭਰਾਵੋ, ਆਪਾਂ ਜਾ ਰਹੇ ਹਾਂ ਜੀ ਬਾਬਾ ਮੁਕੰਦ ਦਾਸ ਦੀ ਸਮਾਧ ਉੱਪਰ।
ਕਰਵਾਵਾਂਗੇ ਤੁਹਾਨੂੰ ਦਰਸ਼ਨ ਬਾਬਾ ਜੀ ਦੇ।
ਬਾਬਾ ਮੁਕੰਦ ਦਾਸ ਦੀ ਸਮਾਧ ਦੇ ਦਰਸ਼ਨ ਕਰਾ ਰਹੇ ਹਾਂ ਜੀ ਆਪਾਂ ਤੁਹਾਨੂੰ ਪਿੰਡ ਕਣਕਵਾਲ ਭੰਗੂਆ, ਜਿੱਥੇ ਕਿ ਹਰ ਇੱਕ ਸੁੱਖ ਵਾਰ ਆਉਂਦੀ ਹੈ। ਦੇਖੋ ਬਈ, ਲੋ ਜੀ, ਆਪਾਂ ਪਹੁੰਚ ਚੁੱਕੇ ਹਾਂ ਬਾਬਾ ਮੁਕੰਦ ਦਾਸ ਦੀ ਸਮਾਧ ਉੱਪਰ। ਕਰਾਵਾਂਗੇ ਅੰਦਰੋਂ ਦਰਸ਼ਨ ਸਾਰੇ, ਬਣੇ ਰਹੋ ਜੀ।
ਧੰਨ ਧੰਨ ਭਗਤ ਬਾਬਾ ਮੁਕੰਦ ਦਾਸ ਮਹਾਰਾਜ ਦੀ ਸਮਾਧ ਪਿੰਡ ਕਣਕਵਾਲ ਭੰਗੂਆਂ।
ਲੋ ਜੀ, ਹੁਣ ਆਪਾਂ ਤੁਹਾਨੂੰ ਦਰਸ਼ਨ ਕਰਾਵਾਂਗੇ ਬਾਬਾ ਮੁਕੰਦ ਦਾਸ ਦੀ ਸਮਾਧ ਦੇ ਜੀ। ਆਜੋ ਜੀ, ਬਣੇ ਰਹੋ ਨਾਲ।
ਬਹੁਤ ਪੁਰਾਣੀ ਇਹ ਬਾਬਾ ਜੀ ਦੀ ਜਗ੍ਹਾ ਬਣੀ ਹੋਈ ਹੈ ਜੀ ਦੋਸਤੋ, ਜੋ ਇੱਥੇ ਹਰ ਸਾਲ ਸਾਲਾਨਾ ਜੋੜ ਵੀ ਮੇਲਾ ਵੀ ਬਾਬੇ ਜੀ ਦੇ ਅਖੰਡ ਪਾਠ ਸਾਹਿਬ ਪ੍ਰਕਾਸ਼ ਹੁੰਦੇ ਨੇ। ਲੋ ਵੀ ਰਵੀ, ਦਰਸ਼ਨ ਕਰਵਾ ਦੇ ਬਾਬਾ ਜੀ ਦੇ ਸੰਗਤਾਂ ਨੂੰ।
ਜੈ ਬਾਬਾ ਮੁਕੰਦ ਦਾਸ।
ਇੱਥੇ ਹਰ ਸਾਲ ਜੀ ਬਾਬਾ ਜੀ ਦੇ ਅਖੰਡ ਪਾਠ ਸਾਹਿਬ ਪ੍ਰਕਾਸ਼ ਤੇ ਵਧੀਆ ਜੋੜ ਮੇਲਾ ਭਰਦਾ ਹੈਗਾ, ਜੋ ਕਿ ਸੰਗਤ ਦੇ ਸਹਿਯੋਗ ਨਾਲ ਬਾਬਾ ਜੀ ਦੀ ਅਪਾਰ ਕਿਰਪਾ ਦੇ ਥਾਂ ਹਰ ਸਾਲ ਬਹੁਤ ਵਧੀਆ ਪ੍ਰੋਗਰਾਮ ਹੁੰਦਾ ਹੈਗਾ। ਪਿੰਡ ਦੇ ਵੱਲੋਂ ਬਹੁਤ ਸਹਿਯੋਗ ਦਿੱਤਾ ਜਾਂਦਾ ਹੈ। ਆ ਬਾਬਾ ਜੀ ਦੇ ਅਖੰਡ ਪਾਠ ਸਾਹਿਬ ਪ੍ਰਕਾਸ਼ ਹੁੰਦੇ ਨੇ ਇਹ ਜਗ੍ਹਾ ਤੇ ਜੀ, ਜੋ ਕਿ ਇਹਦਾ ਵੀ ਹੁਣ ਮਿਸਤਰੀ ਲਾ ਕੇ ਤੇ ਵੱਧ ਤੋਂ ਵੱਧ ਆਪਾਂ ਨੂੰ ਸਹਿਯੋਗ ਦੇਣਾ ਚਾਹੀਦਾ ਹੈ, ਤਾਂ ਕਿ ਧਾਰਮਿਕ ਸਥਾਨ ਨੇ ਜਿਹੜੇ ਆਪਣੇ, ਉਹਨਾਂ ਦੀ ਸਾਂਭ ਸੰਭਾਲ ਵਧੀਆ ਹੋ ਸਕੇ।
ਆ ਦੇਖੋ ਜੀ,
ਆਪਣੀ ਆਉਣ ਵਾਲੀਆਂ ਪੀੜ੍ਹੀਆਂ ਨੂੰ ਜੋ ਆਪਣੇ ਮਹਾਂਪੁਰਸ਼ ਨੇ ਪੁਰਾਤਨ, ਉਹਨਾਂ ਵਾਸਤੇ ਜੋੜਿਆ ਜਾ ਸਕੇ।
ਇਹ ਬਾਬਾ ਮੁਕੰਦ ਦਾਸ ਦਾ ਆਸਣ ਹੈ ਜੀ। ਜੋ ਦੇਖੋ ਭਰਾਵੋ, ਕਰੋ ਦਰਸ਼ਨ ਬਾਬਾ ਮੁਕੰਦ ਦਾਸ ਜੀ ਦਾ ਆਸਣ ਦੇ ਦਰਸ਼ਨ ਕਰੋ। ਜੋ ਵੀ ਵੀਰ ਭਰਾ ਭੈਣ ਇੱਥੇ ਨਾ ਪੂਰੀ ਸਰਧਾ ਨਾਲ ਸੁੱਖ ਸੁੱਖਦਾ ਹੈ, ਸੇਵਾ ਕਰਦਾ ਹੈ, ਉਹਦੀ ਹਰ ਇੱਕ ਮਨੋਕਾਮਨਾ ਪੂਰੀ ਹੁੰਦੀ ਹੈ। ਬਹੁਤ ਜ਼ਿਆਦਾ ਨੌਜਵਾਨਾਂ ਨੂੰ ਨੌਕਰੀਆਂ ਵਗੈਰਾ ਮਿਲੀਆਂ ਨੇ ਇੱਥੇ, ਜਿਹੜੇ ਸਰਧਾ ਨਾਲ ਪੂਰੀ ਸੇਵਾ ਕਰਦੇ ਨੇ ਨੌਜਵਾਨ, ਹਰ ਇੱਕ ਮਨੋਕਾਮਨਾ ਪੂਰੀ ਹੁੰਦੀ ਹੈ।
ਮਤਲਬ ਇਹ ਕੰਮ ਆਪਣੀ ਸ਼ਰਧਾ ਨਾਲ ਹੈ ਜੀ। ਦੇਖੋ ਬਾਬਾ ਜੀ ਦੇ ਸਮਾਧ ਉੱਤੇ ਇੱਕ ਬੋਹੜ ਦਾ ਦਰਖਤ ਹੈ ਜੀ, ਬਹੁਤ ਵਧੀਆ।
ਦੇਖੋ ਬੇਰੀ ਹੈ ਜੀ ਇੱਕ, ਬਹੁਤ ਪੁਰਾਣੀ ਬੇਰੀ ਹੈ ਇਹ ਵੀ। ਕਰੋ ਦਰਸ਼ਨ,
ਇਹ ਵੀ ਬਾਬਾ ਮੁਕੰਦ ਦਾਸ ਜੀ ਦੀ ਪੁਰਾਤਨ ਬੇਰੀ ਹੈ ਜੀ।
ਕਰੋ ਦਰਸ਼ਨ ਭਰਾਵੋ, ਬਾਬਾ ਮੁਕੰਦ ਦਾਸ ਸਮਾਧ ਦੇ ਆਪਾਂ ਕਰਾ ਰਹੇ ਹਾਂ, ਜਿੱਥੇ ਕਿ ਹਰ ਇੱਕ ਮਨੋਕਾਮਨਾ ਪੂਰੀ ਹੁੰਦੀ ਹੈ। ਸਰਧਾ ਨਾਲ, ਭਾਵਨਾ ਨਾਲ ਜੋ ਵੀ ਇੱਥੇ ਸੁੱਖ ਸੁੱਖਦਾ ਵੀ ਹਰ ਇੱਕ ਮਨੋਕਾਮਨਾ ਪੂਰੀ ਹੁੰਦੀ ਹੈ।
ਦੇਖੋ ਜੀ।
ਦੋਸਤੋ, ਤੁਸੀਂ ਇਸ ਪੇਜ ਨੂੰ ਵੱਧ ਤੋਂ ਵੱਧ ਫੋਲੋ ਕਰਿਆ ਕਰੋ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ, ਤਾਂ ਕਿ ਤੁਹਾਨੂੰ ਅਸੀਂ ਅਜਿਹੇ ਧਾਰਮਿਕ ਸਥਾਨਾਂ ਦੇ ਵੱਧ ਤੋਂ ਵੱਧ ਦਰਸ਼ਨ ਕਰਵਾਉਂਦੇ ਰਹਾਂਗੇ। ਦੇਖੋ ਜੀ, ਇੱਥੇ ਲਗਾਤਾਰ ਸੰਗਤ ਹਰ ਰੋਜ਼ ਦੀ ਤਰ੍ਹਾਂ ਦਰਸ਼ਨ ਕਰਨ ਆਉਂਦੀ ਰਹਿੰਦੀ ਹੈ। ਲੋ ਵੀ ਦੋਸਤੋ, ਆਪਾਂ ਪਹੁੰਚੇ ਸੀਗੇ ਧੰਨ ਧੰਨ ਬਾਬਾ ਭਗਤ ਮੁਕੰਦ ਦਾਸ ਜੀ ਦੀ ਸਮਾਧ ਉੱਤੇ, ਜੋ ਕਿ ਨਵੀਂ ਬਿਲਡਿੰਗ ਬਣ ਰਹੀ ਹੈਗੀ ਪਾਠੀ ਸਿੰਘਾਂ ਵਾਸਤੇ। ਜੋ ਕਮਰਾ ਤਿਆਰ ਹੋਇਆ ਬਹੁਤ ਸੋਹਣਾ ਗਾ। ਇਹ ਸਾਰਾ ਜਿਹੜਾ ਇਹ ਕੰਮ ਹੁੰਦਾ ਗਾ, ਇਹ ਸੰਗਤ ਦੇ ਸਹਿਯੋਗ ਨਾਲ ਕਣਕਾ ਕਣਕਾ ਜੋੜ ਕੇ ਸੰਗਤ ਦੇ ਜੋ ਸਰਦਾ ਭਾਵਨਾ ਨਾਲ ਸੇਵਾ ਕੀਤੀ ਜਾਂਦੀ ਹੈ।
ਪਾਠੀਆਂ ਵਾਸਤੇ ਕਮਰਾ ਤਿਆਰ ਕੀਤਾ ਗਿਆ ਜੀ। ਦੇਖੋ, ਕੰਮ ਚੱਲ ਰਿਹਾ ਜੀ, ਮਿਸਤਰੀ ਲੱਗੇ ਹੋਏ ਨੇ।
ਤੇ ਉਹਦੇ ਨਾਲ ਇਹ ਦੋਸਤੋ ਚੀਜ਼ਾਂ ਬਣਦੀਆਂ ਨੇ ਜੋ ਧਾਰਮਿਕ ਸਥਾਨਾਂ ਤੇ ਬਣਦੀਆਂ ਨੇ, ਤੇ ਆਪਾਂ ਨੂੰ ਕਿਣਕਾ ਕਿਣਕਾ ਸੇਵਾ ਸਭ ਨੂੰ ਕਰਨੀ ਚਾਹੀਦੀ ਹੈ ਤਾਂ ਕਿ ਧਾਰਮਿਕ ਸਥਾਨਾਂ ਤੇ ਸੋਹਣੀਆਂ ਚੀਜ਼ਾਂ ਬਣ ਸਕਣ।
ਵੱਧ ਤੋਂ ਵੱਧ ਸਹਿਯੋਗ ਕਰਿਆ ਕਰੋ ਜੀ ਸਾਰੇ, ਤਾਂ ਜੋ ਕੰਮ ਚੱਲਦੇ ਰਹਿਣ।
ਹਾਂਜੀ,
ਦੇਖੋ ਜੀ, ਮਿਸ
ਤੇ ਬਾਬਾ ਜੀ ਦੀ ਬਹੁਤ ਅਪਾਰ ਕਿਰਪਾ ਹੈ ਸੰਗਤ ਉੱਤੇ, ਪਿੰਡ ਉੱਤੇ।
ਦੇਖੋ ਜੀ, ਮਿਸਤਰੀ ਲਾਏ ਨੇ ਸਾਡੇ ਜਰਨੈਲ ਸਿੰਘ ਜੈਲੀ ਮਿਸਤਰੀ ਜੀ
ਤੂੰ ਜਿਹੜਾ ਜਰਾ ਬਈ।
ਕਰ ਰਹੇ ਨੇ ਪਲਾਸਟਰ। ਹਾਂਜੀ ਮਿਸਤਰੀ ਜੀ, ਚੱਲ ਰਿਹਾ ਕੰਮ ਜੋਰਾਂ ਤੇ?
ਠੀਕ ਹੈ ਜੀ। ਹਾਂ ਜੀ ਹਾਂ, ਫੁੱਲ ਜੋਰਾਂ ਤੇ।
ਠੀਕ ਹੈ,
ਕਿੰਨੇ ਦਿਨਾਂ ਚ ਨਿਬੜੂ ਮਿਸਤਰੀ ਇਹ?
ਇਹ ਤਾਂ ਵੀ ਚੱਕੀ ਜਾਣਾ ਕੰਮ। ਆ ਵੇਲਾ ਸਾਰੀ ਕੰਧ ਕਰੀ ਅੱਜ।
ਠੀਕ ਹੈ,
ਸਾਰੀ ਕੰਧ ਹੋ ਗਈ ਅੱਜ।
ਹਾਂ, ਸਿਰੇ ਤੋਂ ਲਿਆਂਦੀ ਹਲ।
ਬਹੁਤ ਵਧੀਆ ਗੱਲ ਹੈ ਜੀ।
ਹੂੰ
ਨਾ ਠੀਕ ਹੈ ਜੀ।
ਇਹ ਨੇ ਜੀ ਕਣਕਵਾਲ ਭੰਗੂਆਂ ਦੇ
ਜਰਨੈਲ ਸਿੰਘ
ਪਿਓਰ
ਜਰਨੈਲ ਸਿੰਘ ਮਿਸਤਰੀ,
ਜੈਲੀ ਮਿਸਤਰੀ।
ਜਮਾ ਪਿਓਰ ਭੰਗੂਆਂ ਦੇ। ਹੂੰ।
ਮਸ਼ਹੂਰ ਮਿਸਤਰੀ ਨੇ, ਬਹੁਤ ਪੁਰਾਣਾ ਮਿਸਤਰੀ ਹੈ ਭਾਈ ਇਹ। ਇਹ ਸਾਰੇ ਧਾਰਮਿਕ ਸਥਾਨਾਂ ਤੇ ਕੰਮ ਕਰਦਾ ਹੈ।
ਬੜੇ ਜਿਹੇ ਲੱਗੇ ਹੋਏ ਨਾਲ ਕਦੇ।
ਸੰਗਤ ਜੀ ਲੋਕ ਮੱਥਾ ਟੇਕਣ ਪਹੁੰਚਦੇ ਆ ਇਸ ਵੇਲੇ, ਸ਼ਾਮ ਨੂੰ ਬਹੁਤ ਇਕੱਠ ਹੁੰਦਾ ਹੈ।
ਦੋਸਤੋ, ਹੁਣ ਤੁਹਾਨੂੰ ਬਾਬਾ ਜੀ ਦੇ ਧੂਣੇ ਦੇ ਦਰਸ਼ਨ ਕਰਵਾਉਣਾਗੇ, ਜਿੱਥੇ ਬਾਬਾ ਮੁਕੰਦ ਦਾਸ ਜੀ ਨੇ ਭਗਤੀ ਵੀ ਕੀਤੀ ਹੈਗੀ। ਦੇਖੋ ਦੋਸਤੋ, ਆਪਾਂ ਹੁਣ ਪਹੁੰਚ ਚੁੱਕੇ ਹਾਂ ਧੰਨ ਧੰਨ ਭਗਤ ਬਾਬਾ ਮੁਕੰਦ ਦਾਸ ਜੀ ਦੇ ਧੂਣਾ ਸਾਹਿਬ ਉੱਤੇ।
ਇੱਥੇ ਬਾਬਾ ਮੁਕੰਦ ਦਾਸ ਜੀ ਨੇ ਬਹੁਤ ਭਗਤੀ ਕੀਤੀ ਹੈ ਜੀ। ਇਹ ਉਹ ਜਗ੍ਹਾ ਹੈ ਜਿੱਥੇ ਬਾਬਾ ਮੁਕੰਦ ਦਾਸ ਜੀ ਨੇ ਭਗਤੀ ਕੀਤੀ ਸੀਗੀ। ਉਹਦੇ ਆਪਾਂ ਤੁਹਾਨੂੰ ਦਰਸ਼ਨ ਕਰਾਵਾਂਗੇ। ਦਸਵੀਂ ਭਰਦੀ ਹੈ ਜੀ, ਬਹੁਤ ਭਾਰੀ ਗਿਣਤੀ ਸੰਗਤ ਪਹੁੰਚਦੀ ਹੈ। ਦੇਖੋ ਜੀ, ਕਰਾ ਰਹੇ ਸਾਨੂੰ ਆਪਾਂ ਦਰਸ਼ਨ, ਬਣੇ ਰਹੋ ਜੀ ਨਾਲ ਆਪਣੇ। ਬਾਬਾ ਮੁਕੰਦ ਦਾਸ ਜੀ ਦਾ ਧੂਣਾ।
ਦਸਵੀਂ ਨੂੰ ਇਕੱਠ ਹੁੰਦਾ ਉਰੇ ਬਾਬਾ ਜੀ ਦੇ।
ਦੇਖੋ ਜੀ, ਇੱਥੇ ਬਾਬਾ ਜੀ ਨੇ ਭਗਤੀ ਕੀਤੀ ਸੀਗੀ। ਇਹ ਉਹ ਧੂਣਾ ਹੈ ਬਾਬਾ ਮੁਕੰਦ ਦਾਸ ਜੀ ਦਾ। ਦੇਖੋ ਜੀ,
ਕਰੋ ਜੀ ਦਰਸ਼ਨ ਬਾਬਾ ਭਗਤ ਦਾਸ ਮੁਕੰਦ ਦਾਸ ਜੀ, ਜੋ ਕਿ ਬਹੁਤ ਵੱਡੇ ਭਗਤ ਹੋਏ ਨੇਗੇ, ਜਿਨ੍ਹਾਂ ਦੀ ਬਹੁਤ ਅਪਾਰ ਕਿਰਪਾ ਹੈਗੀ ਸੰਗਤਾਂ ਉੱਤੇ।
ਇੱਥੇ ਹਰ ਇੱਕ ਦਸਵੀਂ ਨੂੰ ਜੀ ਬਹੁਤ ਭਾਰੀ ਗਿਣਤੀ ਵਿੱਚ ਸੰਗਤ ਪਹੁੰਚਦੀ ਹੈ ਦਰਸ਼ਨ ਕਰਨ।
ਤੇ ਸੁੱਖਾਂ ਵੀ ਵਾਰ ਆਉਂਦੀਆਂ ਨੇ ਜੀ।
ਦੇਖੋ, ਹਰ ਇੱਕ ਸੁੱਖ ਵਾਰ ਆਉਂਦੀ ਹੈ, ਜੋ ਸਰਦਾ ਭਾਵਨਾ ਨਾਲ ਕੋਈ ਸੁੱਖ ਸੁੱਖਦਾ ਹੈ, ਉਹਦੀ ਹਰ ਇੱਕ ਮਨੋਕਾਮਨਾ ਬਾਬਾ ਮੁਕੰਦ ਦਾਸ ਜੀ ਪੂਰੀ ਕਰਦੇ ਨੇ। ਬਣੇ ਰਹੋ ਜੀ ਆਪਣੇ ਨਾਲ, ਤੁਹਾਨੂੰ ਕਰਾ ਰਹੇ ਹਾਂ ਦਰਸ਼ਨ। ਦੇਖੋ ਜੀ ਬਾਬਾ ਮੁਕੰਦ ਦਾਸ ਦੀ ਸਮਾਧ ਦੇ।
ਇੱਥੇ ਦੀਵਾਲੀ ਨੂੰ ਵੀ ਸੰਗਤ ਬਹੁਤ ਜ਼ਿਆਦਾ ਆਪਣੀ ਸਰਦਾ ਭਾਵਨਾ ਨਾਲ ਦੀਪਾਵਲੀ ਕਰਦੀ ਹੈਗੀ। ਤੇ ਦੋਸਤੋ, ਇਹ ਬਹੁਤ ਉੱਚਾ ਟਿੱਬਾ ਹੈਗਾ, ਬਹੁਤ ਪੁਰਾਣਾ ਟਿੱਬਾ ਹੈ ਇਹ।
ਦੇਖੋ ਜੀ,
ਉਦੋਂ ਦਾ ਐਵੇਂ ਦੀ ਹੈ ਜੀ, ਪੁਰਾਣਾ ਪੁਰਾਤਨ ਐਵੇਂ ਹੀ, ਇਹਨੂੰ ਛੇੜਛਾੜ ਨਹੀਂ ਕੀਤੀ ਗਈ। ਦੇਖੋ ਜੀ, ਪੁਰਾਤਨ ਜੰਡ, ਪੁਰਾਤਨ ਰੁੱਖ ਐਵੇਂ ਹੀ ਖੜੇ ਨੇ ਉਰੇ ਸਾਰੇ।
ਦੇਖੋ ਜੀ, ਇਹ ਉਦੋਂ ਦੇ ਜਦੋਂ ਬਾਬਾ ਮੁਕੰਦ ਦਾਸ ਜੀ ਹੋਏ ਨੇ, ਇੱਥੇ ਉਹਨਾਂ ਨੇ ਭਗਤੀ ਕੀਤੀ ਸੀ, ਉਦੋਂ ਦੇ ਸਾਰਾ ਕੁਛ ਉੱਦਾਂ ਦੀ ਹੈ ਜੀ। ਦਰਖਤ ਵਗੈਰਾ, ਟਿੱਬਾ ਵਗੈਰਾ ਸਾਰਾ ਕੁਛ ਉਵੇਂ ਹੀ ਹੈ ਜੀ, ਕਿਸੇ ਚੀਜ਼ ਨਾਲ ਛੇੜਖਾਨੀ ਨਹੀਂ ਕਰੀ ਗਈ।
ਪੁਰਾਣੇ ਜੰਡ।
ਦੇਖੋ ਜੀ, ਇਹ ਪੁਰਾਣੇ ਜੰਡ ਨੇ ਜਿਹੜੇ ਹੁਣ ਵੀ ਇੱਥੇ ਮੌਜੂਦ ਨੇ। ਦੇਖੋ ਜੀ, ਇਹ ਸਮਾਧ ਹੈ ਜੀ ਬਾਬਾ ਮੰਗਲ ਦਾਸ ਦੀ। ਦੇਖੋ ਭਾਈ,
ਇਹ ਪਿੰਡ ਦਾ ਸਭ ਤੋਂ ਉੱਚੀ ਜਗ੍ਹਾ ਜੀ, ਇਹ ਪਿੰਡ ਦੀ ਸਭ ਤੋਂ ਉੱਚੀ ਜਗ੍ਹਾ ਤੇ ਬਾਬਾ ਮੁਕੰਦ ਦਾਸ ਜੀ ਨੇ ਇੱਥੇ ਭਗਤੀ ਕੀਤੀ ਸੀਗੀ। ਦੋਸਤੋ, ਤੁਸੀਂ ਫੇਸਬੁੱਕ ਪੇਜ ਨੂੰ ਵੱਧ ਤੋਂ ਵੱਧ ਫੋਲੋ ਕਰੋ, ਸ਼ੇਅਰ ਕਰਿਆ ਕਰੋ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ, ਲਾਈਕ ਕਰਿਆ ਕਰੋ, ਤਾਂ ਕਿ ਤੁਹਾਨੂੰ ਅਜਿਹੇ ਧਾਰਮਿਕ ਸਥਾਨਾਂ ਦੇ ਅਸੀਂ ਦਰਸ਼ਨ ਕਰਵਾਉਂਦੇ ਰਹੀਏ ਤੇ ਸਾਨੂੰ ਵੀ ਥੋੜ੍ਹਾ ਜਿਹਾ ਹੌਸਲਾ ਮਿਲਦਾ ਹੈਗਾ। ਦੇਖੋ ਜੀ, ਤੁਹਾਨੂੰ ਦਰਸ਼ਨ ਕਰਵਾ ਰਹੇ ਹਾਂਗੇ ਧੰਨ ਧੰਨ ਭਗਤ ਬਾਬਾ ਮੁਕੰਦ ਦਾਸ ਜੀ, ਪਿੰਡ ਕਣਕਵਾਲ ਭੰਗੂਆਂ। ਵੀਡੀਓ ਨੂੰ ਵੱਧ ਤੋਂ ਵੱਧ ਅੱਗੇ ਸ਼ੇਅਰ ਕਰਿਓ ਜੀ, ਇੱਥੇ ਬਹੁਤ ਸੁੱਖਾਂ ਵਾਰ ਆਉਂਦੀਆਂ ਨੇ। ਧੰਨਵਾਦ ਦੋਸਤੋ।
ਹਾਂਜੀ, ਆਪਾਂ ਅੱਜ ਤੁਹਾਨੂੰ ਧੰਨ ਧੰਨ ਭਗਤ ਬਾਬਾ ਮੁਕੰਦ ਦਾਸ ਦੀ ਸਮਾਧ ਦੇ ਦਰਸ਼ਨ ਕਰਾਏ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ, ਵੀਡੀਓ ਨੂੰ ਲਾਈਕ, ਕਮੈਂਟ, ਸ਼ੇਅਰ ਕਰਿਆ ਕਰੋ। ਮਿਲਦੇ ਹਾਂ ਜੀ ਅਗਲੀ ਵੀਡੀਓ 'ਚ, ਧੰਨਵਾਦ।